ਕਹਿ ਲਈਏ ਕਿ ਇੱਕ ਰਾਹਤ ਦੀ ਲੋਹੜੀ ਮਨਾਈ ਜਾ ਰਹੀ ਹੈ, ਜਿੱਥੇ ਕਿ ਪੂਰੇ Punjab ਦੇ ਵਿੱਚ ਲੋਕ ਖੁਸ਼ੀਆਂ ਨਾਲ ਮਨਾ ਰਹੇ ਨੇ। ਤੁਹਾਡੇ ਵੱਲੋਂ ਇੱਕ ਰਾਹਤ ਦੀ ਲੋਹੜੀ?
ਸਰ ਹਾਂ, ਇੱਕ ਨੋਟੀਫਿਕੇਸ਼ਨ ਸਾਨੂੰ ਸਟੇ ਦਾ ਮਿਲਿਆ ਹੈ, ਜਿਹੜਾ ਜਿਹਦੇ 'ਚ ਲਿਖਿਆ ਹੈ ਕਿ ਅੱਠ ਜਨਵਰੀ ਨੂੰ ਉਹਨਾਂ ਨੇ ਬਈ ਇਸ ਆਰਡਰ ਨੂੰ ਹਜੇ ਸਟੇ ਕਰ ਦਿੱਤਾ ਗਿਆ। ਪਰ ਅਸੀਂ ਜਿਹੜੀ ਵੀ ਸਾਡੇ ਟਰੱਕ ਟਰਾਂਸਪੋਰਟ ਹੈ ਜਾਂ ਸਾਡੇ ਹੋਰ ਜਿਹੜੇ ਵੀ ਟਰਾਂਸਪੋਰਟਰ ਹੈਗੇ ਨੇ, ਚਾਹੇ ਉਹ ਦਿੱਲੀ ਦੇ ਨੇ, ਜਿੱਥੋਂ ਦੇ ਵੀ ਹੈ, ਉਹਨਾਂ ਨੇ ਅਠਾਰਾਂ ਜਨਵਰੀ ਦੀ ਕਾਲ ਦਿੱਤੀ ਹੋਈ ਹੈ ਕਿ ਜੇ ਇਹਦੇ ਤੇ ਸਟੇ ਲੱਗਦੀ ਹੈ ਤਾਂ ਠੀਕ ਹੈ, ਨਹੀਂ ਅਸੀਂ ਇਹਦੇ ਤੇ ਪੂਰਨ ਤੌਰ ਤੇ ਚੱਕਾ ਜਾਮ ਕਰਾਂਗੇ। ਅਸੀਂ ਉਹਨਾਂ ਯੂਨੀਅਨਾਂ ਦੇ ਨਾਲ ਹੈ ਤੇ ਚੰਡੀਗੜ੍ਹ ਦੀ ਟਰਾਈ ਸਿਟੀ ਦੇ ਜਿਹ 'ਚ ਮੋਹਾਲੀ, ਪੰਚਕੂਲਾ ਤੇ ਚੰਡੀਗੜ੍ਹ ਤਿੰਨਾਂ ਜਿੰਨੇ ਵੀ ਟੈਕਸੀ ਸਾਡੀ ਓਲਾ ਉਬਰ 'ਤੇ ਚੱਲਦੀ ਹੈ ਜਾਂ ਆਊਟ ਸਟੇਸ਼ਨ ਚੱਲਦੀ ਹੈ, ਉਹ ਸਾਰਿਆਂ ਦਾ ਚੱਕਾ ਜਾਮ ਕਰਾਂਗੇ ਜਿਵੇਂ ਸਾਨੂੰ ਉਹਨਾਂ ਦੀ ਇਨਫੋਰਮੇਸ਼ਨ ਆਉਂਦੀ ਹੈ। ਔਰ ਅਸੀਂ ਚੱਕਾ ਜਾਮ ਚੰਡੀਗੜ੍ਹ ਦੇ ਵਿੱਚ ਨਹੀਂ ਕਰਾਂਗੇ, ਅਸੀਂ ਹੁਣ ਹਾਈਵੇ ਜਾਮ ਕਰਾਂਗੇ ਜਿਹੜਾ ਦਿੱਲੀ ਨੂੰ ਜਾਂਦਾ ਹੈ।
ਪਰ ਜਿਹੜੀ ਅੱਠ ਜਨਵਰੀ ਨੂੰ ਜਿੱਦਾਂ ਅ, ਕੇਂਦਰ ਵੱਲੋਂ ਇੱਕ ਚਿੱਠੀ ਜਾਰੀ ਹੋਈ ਹੈ, ਉਹ ਕਹਿ ਰਹੇ ਨੇ ਕਿ ਜਦ ਤੱਕ ਟਰਾਂਸਪੋਰਟ ਕਾਂਗਰਸ ਦੇ ਨਾਲ ਮੁਲਾਕਾਤ ਨਹੀਂ ਹੋ ਜਾਂਦੀ, ਓਨੇ ਸਮੇਂ ਤੱਕ ਜਿਹੜਾ ਹੈ ਇਸ ਨੂੰ ਹੱਲੇ ਸਟੇ, ਇਸ ਨੂੰ ਰੋਕਿਆ ਗਿਆ ਹੈ, ਮੁਲਾਕਾਤ ਤੋਂ ਬਾਅਦ ਫੈਸਲਾ ਲਿੱਤਾ ਜਾਏਗਾ। ਪਰ ਜੇਕਰ ਮੁਲਾਕਾਤ ਤੋਂ ਬਾਅਦ ਵੀ ਫੈਸਲਾ ਅਟਲ ਰਹਿੰਦਾ, ਫਿਰ ਕੀ ਕਰੋਗੇ?
ਸਰ ਦੇਖੀਏ, ਸਾਡੇ ਕੋਲ ਜਿਹੜਾ ਪ੍ਰੋਟੈਸਟ ਦਾ ਜਿਹੜਾ ਮਤਲਬ ਹੈ ਚੱਕਾ ਜਾਮ ਕਰਨਾ ਜੀ ਅਸੀਂ, ਫਿਰ ਰੀੜ੍ਹ ਦੀ ਹੱਡੀ ਅਸੀਂ ਹੈਗੀ ਹੈ ਜੀ। ਅਸੀਂ ਜਿਵੇਂ ਪਹਿਲਾਂ ਪੰਪਾਂ ਤੇ ਲਾਈਨਾਂ ਲੱਗੀਆਂ ਸੀਗੀਆਂ, ਉਹ ਤਾਂ ਇੱਕ ਦਿਨ ਬਾਅਦ ਆ ਗਿਆ ਸੀ ਤੇਲ, ਪਰ ਹੁਣ ਤੇਲ ਆਉਣਾ ਹੀ ਨਹੀਂ। ਫਿਰ ਫਿਰ ਅਸੀਂ ਪ੍ਰੋਪਰ ਤਰੀਕੇ ਨਾਲ ਜਿਵੇਂ ਟਰੱਕ ਵਾਲੇ ਜਿਵੇਂ ਸਾਡੇ ਭਰਾ ਖੜਨਗੇ, ਕਿਉਂਕਿ ਦੇਖੋ ਜੀ ਇਹ ਆਮ ਡਰਾਈਵਰ ਦੀ ਗੱਲ ਹੈ, ਚਾਹੇ ਉਹਦੇ ਕੋਲ ਪੀਲੀ ਪਲੇਟ ਹੈ ਗੱਡੀ, ਚਾਹੇ ਉਹਦੇ ਕੋਲ ਨਿੱਜੀ ਵਾਹਨ ਹੈ, ਚਾਹੇ ਉਹ ਸਕੂਟਰ ਤੇ ਹੈ, ਚਾਹੇ ਉਹ ਕਾਰ ਤੇ ਹੈ। ਜੇ ਕੋਈ ਵੀ ਆਪਾਂ ਦੁਰਘਟਨਾ ਹੁੰਦੀ ਹੈ, ਉਹਨੂੰ ਦੁਰਘਟਨਾ ਹੀ ਕਿਹਾ ਜਾਂਦਾ ਹੈ ਨਾ, ਕੋਈ ਸੋਚੀ ਸਮਝੀ ਸਾਜ਼ਿਸ਼ ਸਾਜ਼ਿਸ਼ ਤਾਂ ਹੈ ਨਹੀਂ ਕਿ ਕੋਈ ਕਿਸੇ ਬੰਦੇ ਨਾਲ ਹਿੱਟ ਕਰਦਾ ਜਾਣਬੁੱਝ ਕੇ। ਤੇ ਜੇ ਉਹਦੇ ਵਿੱਚ ਕਿਸੇ ਬੰਦੇ ਦੀ ਬਾਰਾਂ ਹਜ਼ਾਰ ਰੁਪਏ ਦੀ ਸੈਲਰੀ ਹੈ, ਜੇ ਉਹਦੇ ਤੋਂ ਬਾਏ ਬਾਏ ਮਿਸਟੇਕ ਫੌਗ ਦੇ ਵਿੱਚ ਜਾਂ ਕਿਸੇ ਵੀ ਤਰੀਕੇ ਨਾਲ ਉਹ ਤੋਂ ਗਲਤੀ ਦਾ ਕਿਸੇ ਨੂੰ ਬਚਾਅ ਕਰਦੇ ਜਾਂ ਨਹੀਂ ਬਚਾਅ ਕਰਦੇ, ਹਿੱਟ ਹੋ ਵੀ ਜਾਂਦੀ ਹੈ, ਉਹ 'ਚ ਦੁਰਘਟਨਾ ਹੋ ਜਾਂਦੀ ਹੈ। ਸਾਡੇ ਲੋਕ ਪਬਲਿਕ ਵਾਲੇ ਕੀ ਹੈ, ਜਾਂ ਉਹਦੇ ਕੋਈ ਰਿਸ਼ਤੇਦਾਰ ਜਾਂ ਸੰਬੰਧੀ ਜਿਵੇਂ ਵੀ ਕੋਈ ਆਂਦਾ ਹੈ, ਉਹ ਕਿਸੇ ਵੀ ਗੱਲ ਨੂੰ ਨਹੀਂ ਦੇਖਦਾ ਕਿ ਗਲਤੀ ਕਿਹਦੀ ਹੈ, ਉਹ ਉਸ ਬੰਦੇ ਨੂੰ ਮਾਰਨਾ ਸ਼ੁਰੂ ਕਰ ਦਿੰਦਾ ਅਗਰ ਉਹ ਉਸ ਮੌਕੇ ਤੇ ਹੋਵੇ ਤਾਂ। ਔਰ ਪਬਲਿਕ ਦੀ ਮਾਰ ਇੱਦਾਂ ਦੀ ਹੁੰਦੀ ਹੈ ਕਿ ਉਹ ਪੁਲਿਸ ਤੋਂ ਵੀ ਮਾੜੀ ਹੁੰਦੀ ਹੈ, ਕਿ ਉਹ ਦੇਖ ਕੇ ਨਹੀਂ ਮਾਰਦੀ ਵੀ ਕਿੱਥੇ ਮਾਰਨਾ। ਤੇ ਉਹ ਸਾਡੇ ਕਈ ਡਰਾਈਵਰ ਅੱਧ ਮਰੇ ਕਈ ਸਟੇਟਾਂ ਦੇ ਵਿੱਚ ਪਾਏ ਜਾਂਦੇ ਆ, ਵੀਡੀਓ ਆਉਂਦੀਆਂ ਸਾਡੇ ਕੋਲ ਹਨਾ, ਤੇ ਉਹਨਾਂ ਤੇ ਕੋਈ ਕਾਨੂੰਨ ਨਹੀਂ ਹੈ। ਅਸੀਂ ਸਰਕਾਰ ਨੂੰ ਵੀ ਕਹਿੰਦੇ ਆ, ਬਾਕੀ ਸਾਡੀਆਂ ਸੰਸਥਾਵਾਂ ਜਿਹੜੀਆਂ ਪਹਿਲਾਂ ਮੂਹਰੇ ਲੱਗੀਆਂ ਹੋਈਆਂ ਨੇ, ਅਸੀਂ ਆਲ ਇੰਡੀਆ ਕਾਂਗਰਸ ਨੂੰ ਨਹੀਂ ਕਹਿ ਰਹੇ, ਅਸੀਂ ਕਹਿ ਰਹੇ ਹਾਂ ਸਾਰੇ ਟਰਾਂਸਪੋਰਟਰ ਬਿਠਾ ਕੇ ਜਿਹੜੇ ਰਿਪਰੈਜ਼ੈਂਟੇਟਿਵ ਹੈਗੇ ਨੇ ਹਰ ਜ਼ਿਲ੍ਹੇ ਦੇ ਟਰਾਂਸਪੋਰਟਰ ਦੇ ਵਿੱਚ, ਉਹਨਾਂ ਨੂੰ ਬਿਠਾ ਕੇ ਗੱਲ ਕੀਤੀ ਜਾਵੇ, ਸਿਰਫ ਇੱਕ ਨੂੰ ਪ੍ਰਧਾਨ ਬਣਾ ਕੇ ਉੱਥੇ ਨਾ ਕੀਤਾ ਜਾਵੇ। ਬਾਅਦ ਦੇ ਵਿੱਚ ਇਹ ਗੱਲ ਫੈਲਦੀ ਹੈ ਕਿ ਉਹਨੇ ਬਈ ਉਹ ਮਿਲ ਗਿਆ, ਇਹ ਕਰ ਗਿਆ, ਉਹ ਕਰ ਗਿਆ, ਉਹ ਕਰਨਾ ਹੋਵੇ। ਸਾਰੇ ਸ਼ਹਿਰਾਂ ਚੋਂ ਬੰਦੇ ਨੂੰ ਰਿਪਰੈਜ਼ੈਂਟੇਟਿਵ ਨੂੰ ਬੁਲਾ ਕੇ ਇੱਕ ਕਾਨੂੰਨ ਪਾਸ ਕਰਾਇਆ ਜਾਵੇ ਪਹਿਲਾਂ ਡਰਾਈਵਰਾਂ ਦੇ, ਕਿ ਡਰਾਈਵਰਾਂ ਦਾ ਰੋਜ਼ਗਾਰ ਕੀ ਹੈ। ਜੇ ਉਹ ਬਾਰਾਂ ਹਜ਼ਾਰ ਰੁਪਏ ਦੀ ਸੈਲਰੀ ਲੈ ਰਿਹਾ, ਉਹਨੂੰ ਨਾ ਉਹਦਾ ਕੋਈ ਪੀਐਫ ਕੱਟੋ, ਉਹਨੂੰ ਈਐਸਆਈ ਦੀ ਸਹੂਲਤ ਦਿਓ। ਉਹ ਪੰਜਾਹ ਸਾਲ ਤੱਕ ਅਗਰ ਡਰਾਈਵਰੀ ਕਰਦਾ ਹੈ ਤਾਂ ਉਹਨੂੰ ਪੰਜਾਹ ਸਾਲ ਬਾਅਦ ਕੀ ਪੈਨਸ਼ਨ ਮਿਲਦੀ ਹੈ? ਇੱਕ ਆਮ ਜਿਹੜਾ ਪੰਦਰਾਂ ਹਜ਼ਾਰ ਰੁਪਏ ਦੀ ਸੈਲਰੀ ਤੇ ਕਿਸੇ ਵੀ ਪ੍ਰਾਈਵੇਟ ਕੰਪਨੀ 'ਚ ਕੰਮ ਕਰਦਾ ਹੈ, ਉਹਦਾ ਈਐਸਆਈ ਔਰ ਪੀਐਫ ਕੱਟਦਾ। ਤੇ ਸਾਡੇ ਡਰਾਈਵਰ ਜਿਹੜੇ ਕਿਸੇ ਕੋਲ ਵੀ, ਚਾਹੇ ਉਹ ਮੇਰੇ ਮੇਰੀ ਗੱਡੀ ਤੇ ਡਰਾਈਵਰ ਹੈ, ਚਾਹੇ ਉਹ ਟਰੱਕ ਦੇ ਉੱਤੇ ਹੈ, ਕਿਸੇ ਦੀ, ਉਹਦੀ ਪੰਦਰਾਂ ਹਜ਼ਾਰ ਸੈਲਰੀ ਲਾਓ, ਉਹਦੀ ਮਿਨੀਮਮ ਵੇਜ ਸੈੱਟ ਕਰੋ।
ਹਰੇਕ ਡਰਾਈਵਰ ਦਾ ਮਿਨੀਮਮ ਵੇਜ ਸੈੱਟ ਹੋਵੇ ਕਿ ਇੰਨੇ ਪੈਸੇ ਉਹਨੂੰ ਹਰ ਰੋਜ਼ ਮਿਲਣੇ ਹੀ ਮਿਲਣੇ ਆ, ਗੱਡੀ ਚੱਲੇ ਨਾ ਚੱਲੇ। ਉਸ ਤੋਂ ਬਾਅਦ ਉਹਦਾ ਕੋਈ ਈਐਸਆਈ ਹੋ, ਮੈਡੀਕਲ ਇੰਸ਼ੋਰੈਂਸ ਹੋਵੇ, ਟਰਮ ਇੰਸ਼ੋਰੈਂਸ ਹੋਵੇ, ਸਰਕਾਰ ਉਹਦੇ ਵਿੱਚ ਇੰਸੀਡੈਂਟ ਲਵੇ। ਜਦੋਂ ਕੁਝ ਡਰਾਈਵਰਾਂ ਦੇ ਤੁਸੀਂ ਬਾਹਰਲੇ ਦੇਸ਼ਾਂ ਨੂੰ ਦੇਖ ਕੇ ਕਾਨੂੰਨ ਤਾਂ ਬਣਾਤਾ ਕਿ ਬਈ ਇੱਥੇ ਇਨਸੀਡੈਂਟ ਨਹੀਂ ਹੋਣਾ ਚਾਹੀਦਾ, ਪਰ ਬਾਹਰ ਦੇ ਕਾਨੂੰਨ ਦੇ ਹਿਸਾਬ ਨਾਲ ਮਿਨੀਮਮ ਵੇਜ ਵੀ ਤਾਂ ਸੈੱਟ ਕਰੋ ਜਿਹੜਾ ਉੱਥੋਂ ਦਾ ਕਾਨੂੰਨ ਹੈ।
ਪਰ ਅੱਜ ਜਿਹੜੀ ਜਿਸ ਤਰੀਕੇ ਨਾਲ ਹੁਣ ਲੋਹੜੀ ਮਨਾਈ ਹੈ, ਇਸ ਨੂੰ ਅ, ਕਹੀਏ ਕਿ ਇੱਕ ਰਾਹਤ ਦੀ ਲੋਹੜੀ ਹਾਲ ਦੀ ਘੜੀ ਤਾਂ ਹੈਗੀ ਹੈ ਜਦ ਤੱਕ ਬੈਠਕ ਨਹੀਂ ਹੁੰਦੀ?
ਦੇਖੋ ਜੀ, ਰਾਹਤ ਦੀ ਲੋਹੜੀ ਤਾਂ ਹੁਣ ਇਹ ਤਾਂ ਸਰਕਾਰ ਦੇਖਦੀ ਹੈ ਕਿ ਉਹ ਸੈਂਟਰ ਸਰਕਾਰ ਸਾਡੇ ਲਈ ਕੀ ਸੋਚਦੀ ਹੈ। ਅਸੀਂ ਕਿਸੇ ਵੀ ਸਰਕਾਰ ਦੇ ਖਿਲਾਫ ਨਹੀਂ ਹੈ ਜੀ, ਅਸੀਂ ਕਾਨੂੰਨ ਦੇ ਖਿਲਾਫ ਹੈ ਕਿ ਕਾਨੂੰਨ ਸਾਨੂੰ ਮਾਰੂ ਹੈ, ਇਹ ਦੇਸ਼ ਮਾਰੂ ਹੈ ਤੇ ਖਜ਼ਾਨੇ ਭਰੂ ਕਰਨ ਵਾਲਾ ਕੰਮ ਹੈ। ਹੁਣ ਸਾਨੂੰ ਇੱਕ ਹੋਰ ਨਵੀਂ ਚੀਜ਼ ਮਿਲ ਰਹੀ ਹੈ ਜੀ, ਹੁਣ ਕਹਿ ਰਹੇ ਜੀ ਟੈਕਸੀ ਦੇ ਉੱਤੇ ਜਿਹੜਾ ਕੈਰੀਅਰ ਲੱਗਿਆ ਉਹ ਵੀ ਹਟਾਓ। ਜਿਹੜਾ ਜਿਹੜਾ ਦਿੱਲੀ ਨੂੰ ਜਾ ਰਹੇ ਹਾਂ ਅਸੀਂ, ਸਾਨੂੰ ਉੱਥੋਂ ਪਤਾ ਲੱਗ ਰਿਹਾ ਕਿ ਜਿਹੜੀ ਲਾਈਨ ਚੇਂਜ ਵਾਲਾ ਚਲਾਨ ਜਿਵੇਂ ਹੁੰਦਾ ਹੈ ਵੀ ਤੁਸੀਂ ਟਰੱਕ ਦੇ ਉੱਧਰ ਨਹੀਂ ਚਲਾ ਸਕਦੇ, ਉੱਧਰ ਨਹੀਂ ਚਲਾ ਸਕਦੇ, ਉਹਦੇ ਤੇ ਪੰਜ ਸੌ ਤੋਂ ਲੈ ਕੇ ਪੰਦਰਾਂ ਸੌ ਰੁਪਏ ਦਾ ਉਹ ਹੈ ਚਲਾਨ ਹੈ, ਜੁਰਮਾਨਾ ਕਰ ਸਕਦੀ ਹੈ। ਪਰ ਉਹਦੇ ਤੇ ਉਹ ਕਹਿ ਰਹੇ ਕਿ ਉਹ ਜੁਰਮਾਨਾ ਨਹੀਂ ਕਰਨੇ, ਉਹਦੇ ਤੇ ਸਿੱਧਾ ਆਈਪੀਐਸ ਧਾਰਾ ਦੇ ਅਧੀਨ ਉਹਦੇ ਤੇ ਮੁਕੱਦਮਾ ਦਰਜ ਕਰੋ। ਮੰਨ ਲਓ ਹੁਣ ਕਿਸੇ ਮੇਰੇ ਤੇ, ਮੰਨ ਲਓ ਮੈਂ ਦਿੱਲੀ ਦਾ ਕੰਮ ਕਰਦਾ, ਮੇਰੇ ਤੇ ਉਹ ਮੰਨ ਲਓ ਐਫ ਆਈ ਆਰ ਦਰਜ ਹੋ ਗਈ ਤਾਂ ਮੇਰੀ ਕੁਰਸ਼ੇਤਰ ਹੋ ਗਈ, ਮੰਨ ਲਓ ਜੇ ਜਿਹਨੂੰ ਚਲਾਨ ਕਹਿ ਲੈਂਦੇ ਜਾਂ ਮੁਕੱਦਮਾ ਕਹਿ ਲੈਂਦੇ, ਮੈਨੂੰ ਉਹ ਮੁਕੱਦਮਾ ਚਾਰ ਸਾਲ ਤਰੀਕਾਂ ਭੁਗਤਣ ਜਾਣਾ ਪਏਗਾ ਕੁਰਸ਼ੇਤਰ। ਤੇ ਇਹਦਾ ਮਤਲਬ ਤਾਂ ਇਹ ਹੈ ਕਿ ਹੁਣ ਇਹ ਕੈਮ ਵਾਲਿਆਂ ਦੇ ਪਿੱਛੇ ਹੋ ਗਏ, ਜਿਹੜਾ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕਰਦਾ ਜਾਂ ਆਵਾਜ਼ ਕੱਢਦਾ, ਉਹਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਹੈ, ਇਹਦਾ ਮਤਲਬ ਤਾਂ ਇਹੀ ਹੈ। ਤੇ ਜੇ ਉਹ ਇਹ ਕੋਸ਼ਿਸ਼ ਕਰਨਗੇ ਤਾਂ ਫਿਰ ਅਸੀਂ ਹੋਰ ਖੁੱਲ੍ਹ ਕੇ ਸਾਹਮਣੇ ਆਵਾਂਗੇ, ਕਿਉਂਕਿ ਦੱਬਣ ਵਾਲੇ ਨਹੀਂ ਅਸੀਂ।
ਠੀਕ ਹੈ ਜੀ। ਸੋ ਇਹ ਸਨ ਸਾਡਾ ਟੈਕਸੀ ਯੂਨੀਅਨ ਦੇ, ਤੁਸੀਂ ਦੇਖ ਸਕਦੇ ਹੋ ਕਿ ਕੁਝ ਲੋਕ ਜੋ ਕਿ ਹਾਲ ਫਿਲਹਾਲ ਤਾਂ ਜਿਹੜੀ ਹਿੱਟ ਐਂਡ ਰਨ the rule ਹੈਗਾ ਉਸ ਦੇ ਅਪਲਾਈ ਨਾ ਹੋਣ ਤੇ ਇੱਕ ਰਾਹਤ ਦੀ ਲੋਹੜੀ ਤਾਂ ਜ਼ਰੂਰ ਮਨਾ ਰਹੇ ਨੇ, ਪਰ ਕਿਤੇ ਨਾ ਕਿਤੇ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਬਹੁਤ ਸਾਰੀ ਹੋਰ ਜਿਹੜੀਆਂ ਨੇ ਪਾਬੰਦੀਆਂ ਜਿਹੜੀਆਂ ਨੇ ਲਗਾਤਾਰ ਲੱਗ ਰਹੀਆਂ ਨੇ, ਜੇਕਰ ਕੋਈ ਫਾਈਨ ਲੱਗਣਾ ਤਾਂ ਉਸ ਦੇ ਉੱਤੇ ਮੁਕੱਦਮੇ ਦਾਇਰ ਕਰਨ ਦੀ ਗੱਲ ਵੀ ਜਿਹੜੀ ਹੈ ਸਿੱਧੇ ਤੌਰ ਦੇ ਉੱਤੇ ਕੀਤੀ ਜਾ ਰਹੀ ਹੈ। ਹਾਲਾਂਕਿ ਇਹਨਾਂ ਦਾ ਕਹਿਣਾ ਕਿ ਇਹਨਾਂ ਦਾ ਕਿਸੇ ਵੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਨਹੀਂ ਹੈ, ਪਰ ਜੋ ਇਹਨਾਂ ਦਾ ਪ੍ਰੋਟੈਸਟ ਹੈ ਉਹ ਉਸ ਕਾਨੂੰਨ ਦੇ ਖਿਲਾਫ ਹੈ ਜੋ ਕਿ ਇਹਨਾਂ ਲਈ ਮਾਰੂ ਹੈ। ਕੈਮਰਾ ਪਰਸਨ ਅਮਿਤ ਦੇ ਨਾਲ Sajid Narula, living India news, Chandigarh.